ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਆਪਾਂ ਬਣਾਵਾਂਗੇ ਅੱਜ ਇਹ ਵਾਲਾ ਗਲਾ, ਠੀਕ ਹੈ ਜੀ। ਦੇਖੋ ਹਨਾ, ਇਹ ਵਾਲਾ ਗਲਾ ਬਣਾਵਾਂਗੇ ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਗਲਾ ਕਿਵੇਂ ਬਣਦਾ ਤੇ ਇਹਦੇ ਤੇ ਆਪਾਂ ਲੈਸ ਵਗੈਰਾ ਲਾਵਾਂਗੇ ਹਨਾ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਠੀਕ ਹੈ ਜੀ। ਹਾਂਜੀ, ਆਪਾਂ ਲਿਆ ਫਰੰਟ ਪੱਲਾ, ਠੀਕ ਹੈ ਜੀ। ਫਰੰਟ ਪੱਲੇ ਨੂੰ ਆਪਾਂ ਨੇ ਪੁੱਠਾ ਰੱਖ ਲਿਆ, ਠੀਕ ਹੈ ਜੀ। ਫਰੰਟ ਪੱਲੇ ਨੂੰ ਪੁੱਠਾ ਰੱਖ ਕੇ ਇਹ ਗਲਾ ਜਿਹੜਾ ਆਪਾਂ ਨੇ ਐਦਾਂ ਕਰ ਲੈਣਾ, ਐਦਾਂ ਕਰਕੇ ਇਸਦਾ ਸੈਂਟਰ ਬਣਾ ਲੈਣਾ। ਇਹ ਵਾਲਾ ਦੇਖੋ, ਠੀਕ ਹੈ ਜੀ। ਆਪਾਂ ਬਣਾ ਲੈਣਾ ਇਸਦਾ ਸੈਂਟਰ। ਸੈਂਟਰ ਬਣਾ ਕੇ ਇਸ ਤੇ ਲਗਾ ਲੈਣਾ ਆਪਾਂ ਨੇ ਟੱਕ, ਠੀਕ ਹੈ ਜੀ। ਤੇ ਫਿਰ ਆਪਾਂ ਨੇ ਹਨਾ ਪੁੱਠੇ ਪੁੱਠੇ ਉਹਦੇ ਤੇ ਰੱਖ ਲੈਣਾ ਇਹ ਗਲਾ। ਦੇਖੋ, ਕਈ ਕੱਪੜਾ ਐਸਾ ਹੁੰਦਾ ਸਿੱਧੇ ਪੁੱਠੇ ਦਾ ਪਤਾ ਨਹੀਂ ਲੱਗਦਾ ਹੈਗਾ। ਦੇਖੋ ਜੀ, ਆਪਾਂ ਪੁੱਠੇ ਤੇ ਗਲਾ ਰੱਖ ਲਿਆ, ਠੀਕ ਹੈ ਜੀ। ਪਹਿਲਾਂ ਆਪਾਂ ਲਾਵਾਂਗੇ ਸੈਂਟਰ ਦੀ ਸਲਾਈ, ਠੀਕ ਹੈ ਜੀ। ਆ ਦੇਖੋ, ਇਹ ਜਿਹੜੀ ਉਹ ਮੈਚ ਕਰ ਲਓ ਤੇ ਲਾਵਾਂਗੇ ਸੈਂਟਰ ਦੀ ਸਲਾਈ। ਦੇਖੋ ਅੱਜ, ਸੈਂਟਰ ਦੀ ਸਲਾਈ ਲਾ ਕੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਇਹਦੇ ਤੇ ਸਲਾਈਆਂ, ਠੀਕ ਹੈ ਜੀ। ਆ ਦੇਖੋ, ਇਹਦੇ ਤੇ ਲਾਵਾਂਗੇ ਆਪਾਂ, ਇਹਦੇ ਤੇ ਲਾਵਾਂਗੇ ਸਲਾਈਆਂ। ਦੇ ਨਾਲ ਨਾਲ ਸਲਾਈ ਲਾਇਓ, ਬਿਲਕੁਲ ਨਾਲ ਨਾਲ ਹੀ ਸਲਾਈ ਲਾਇਆ ਕਰੋ। ਬਿਲਕੁਲ ਵੀ ਬੁਕਰਮ ਜੋ ਪੇਸਟ ਹੁੰਦੀ ਹੈ ਹਨਾ, ਉਹਦੇ ਉੱਪਰ ਨਾ ਸਲਾਈ ਲਾਇਆ ਕਰੋ, ਫਿਰ ਜਦੋਂ ਫੋਲਡ ਕਰਨ ਵੇਲੇ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਦੇਖੋ, ਦੇਖੋ, ਆਪਾਂ ਨੇ ਬਿਲਕੁਲ ਨੋਕ ਬਣਾਉਣੀ ਆ। ਵੀਡੀਓ ਦੇਖਦੇ ਦੇਖਦੇ, ਜੋ ਵੀ ਮੇਰਾ ਕੋਈ ਭੈਣ ਭਰਾ ਵੀਡੀਓ ਦੇਖ ਰਿਹਾ, ਵੀਡੀਓ ਦੇਖਦੇ ਦੇਖਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਅਸੀਂ ਆਪਣੀ ਅਗਲੀ ਵੀਡੀਓ 'ਚ ਤੁਹਾਡਾ ਨਾਮ ਪੜ੍ਹਾਂਗੇ, ਤੁਹਾਡੇ ਕਮੈਂਟ ਪੜ੍ਹਾਂਗੇ, ਠੀਕ ਹੈ ਜੀ। ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਦੱਸਣ ਦਾ ਤਰੀਕਾ ਕਿਹੋ ਜਿਹਾ ਲੱਗਦਾ ਹੈ, ਠੀਕ ਹੈ ਜੀ।
ਫਿਰ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਤੁਹਾਡੇ ਕਮੈਂਟ ਪੜ੍ਹ ਕੇ ਸੁਣਾਵਾਂਗੇ ਵੀ ਸਾਨੂੰ ਕਿਹਨਾਂ ਕਿਹਨਾਂ ਨੇ ਕਮੈਂਟ ਕੀਤਾ।
ਹਾਂਜੀ, ਸਲਾਈ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ ਹੈ? ਫਿਰ ਆਪਾਂ ਨੇ ਇਸ ਨੂੰ ਹੈ ਨਾ ਨਾਲੋਂ ਨਾਲੋਂ ਕੱਟ ਦੇਣਾ, ਵਿੱਚੋਂ ਕੱਪੜਾ ਕੱਟ ਦੇਣਾ। ਆ ਦੇਖੋ, ਹੁਣ ਆਪਾਂ ਕਟਾਈ ਕਰਾਂਗੇ, ਤੁਸੀਂ ਧਿਆਨ ਨਾਲ ਦੇਖਿਓ। ਆਪਾਂ ਨੇ ਜਿਹੜੀ ਕਟਾਈ ਆ ਉਹ ਨਾਲ ਨਾਲ ਕੱਟ ਦੇਣੀ ਆ। ਬਿਲਕੁਲ ਧਿਆਨ ਨਾਲ ਆਪਾਂ ਨੇ ਕੱਪੜਾ ਕੱਟਣਾ ਹੈ ਨਾ, ਵੀ ਮਤਲਬ ਕਿ ਸਿਲਾਈ ਨਹੀਂ ਕੱਟ ਹੋਣੀ ਚਾਹੀਦੀ। ਅਤੇ ਦੋਨੋਂ ਪਾਸੋਂ ਕੱਪੜਾ ਕੱਟ ਕੇ ਅੱਧਾ ਅੱਧਾ ਇੰਚ ਦਾ ਆਪਾਂ ਨੇ ਮਾਰਜਨ ਰੱਖਣਾ ਹੈ। ਮਾਰਜਨ ਰੱਖ ਕੇ ਫਿਰ ਉਸਨੂੰ ਕੱਟ ਲਾਣਾ, ਠੀਕ ਹੈ ਜੀ। ਕੱਟਣਾ ਧਿਆਨ ਨਾਲ ਹੈ। ਕੱਟਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ, ਹੈ ਨਾ। ਆਹ ਦੇਖੋ, ਐਵੇਂ ਐਵੇਂ ਕੱਟਣਾ ਹੈ ਨਾ, ਜਿਵੇਂ ਆਹ ਮਤਲਬ ਘੱਟ ਉਹ ਆ ਤਾਂ ਪਹਿਲਾਂ ਇਸਨੂੰ ਸੈਂਟਰ ਵਿੱਚੋਂ ਕੱਟ ਕਰ ਲਓ। ਸੈਂਟਰ ਵਿੱਚ ਕੱਟ ਕਰਨ ਤੋਂ ਬਾਅਦ ਫਿਰ ਇਸਦੇ ਨਾਲੋਂ ਨਾਲੋਂ ਤੁਸੀਂ ਕਟਾਈ ਕਰ ਦਿਓ ਜੀ, ਠੀਕ ਹੈ। ਕਟਾਈ ਕਰਨ ਤੋਂ ਬਾਅਦ ਫਿਰ ਤੁਸੀਂ ਜਿੰਨਾ ਵੀ ਵਿੱਚ ਫਾਲਤੂ ਕੱਪੜਾ ਹੈ ਉਸ ਨੂੰ ਕੱਟ ਦੇਣਾ, ਠੀਕ ਹੈ ਜੀ। ਕੱਟਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ? ਇਸ ਦੇ ਵਿੱਚ ਆਪਾਂ ਨੇ ਹੁਣ ਟੱਕ ਲਗਾ ਲੈਣੇ ਨੇ। ਆ ਦੇਖੋ ਹੈ ਨਾ, ਐਨ ਐਨ ਕਿਨਾਰੇ ਕਿਨਾਰੇ 'ਤੇ ਟੱਕ ਲਗਾ ਲੈਣੇ ਨੇ। ਇਸ ਟੱਕ ਦੇ ਨਾਲ ਫਿਰ ਜਿਹੜੀ ਫਿਨਿਸ਼ਿੰਗ ਆ ਨਾ, ਉਹ ਬਹੁਤ ਸੋਹਣੀ ਆਉਂਦੀ ਹੈ। ਜਦੋਂ ਫੋਲਡ ਕਰਦੇ ਆ ਨਾ ਸੂਟ ਨੂੰ ਆਪਾਂ, ਮਤਲਬ ਜਦੋਂ ਆਪਾਂ ਨੇ ਪੁੱਠੇ ਪਾਸੇ ਲੈ ਕੇ ਸੂਟ ਅੰਦਰਲੇ ਪਾਸੇ ਬਾਹਰਲੇ ਪਾਸੇ ਕੱਢਣਾ ਹੁੰਦਾ ਤਾਂ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਜੇ ਲੈਸ ਵਗੈਰਾ ਲਾਉਣੀ ਹੁੰਦੀ ਹੈ, ਕੋਈ ਬਲ ਨਹੀਂ ਆਉਂਦਾ। ਤੁਸੀਂ ਇਸ ਨੂੰ ਫਿਰ ਇੱਦਾਂ ਜਿਹੜੀ ਉੱਪਰਲੀ ਸਿਲਾਈ ਹੁੰਦੀ ਆਪਾਂ ਲਾਈ, ਫਾਲਤੂ ਸਿਲਾਈ ਲਾਈ ਹੈ, ਇਸ ਨੂੰ ਖੜਾਉਣ ਵਾਸਤੇ ਉਸ ਨੂੰ ਉਧੇੜ ਦਿਓ, ਠੀਕ ਹੈ ਜੀ। ਉਸ ਨੂੰ ਉਧੇੜਨ ਤੋਂ ਬਾਅਦ ਫਿਰ ਤੁਸੀਂ ਇਸ ਨੂੰ ਇੱਦਾਂ ਫੋਲਡ ਕਰੋ, ਠੀਕ ਹੈ ਜੀ। ਆ ਦੇਖੋ, ਫਿਰ ਤੁਸੀਂ ਇਸ ਨੂੰ ਇੱਦਾਂ ਫੋਲਡ ਕਰ ਲਓ, ਹੈ ਨਾ। ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਹੁਣ ਇਹਦੇ ਵਿੱਚ ਆਪਾਂ ਲੈਸ ਅਟੈਚ ਕਰਾਂਗੇ। ਆ ਦੇਖੋ, ਐਨ ਚੰਗੀ ਤਰ੍ਹਾਂ ਨੋਕ ਕੱਢ ਲਓ। ਨੋਕ ਐਨ ਚੰਗੀ ਤਰ੍ਹਾਂ ਕੱਢਿਓ ਕਿ ਤਾਂ ਕਿ ਜੋ ਵੀ ਆਪਾਂ ਨੇ ਡਿਜ਼ਾਈਨ ਬਣਾਇਆ ਉਹ ਡਿਜ਼ਾਈਨ ਉੱਭਰ ਕੇ ਸਾਹਮਣੇ ਆਵੇ, ਹੈ ਨਾ। ਅਤੇ ਐ ਨਹੀਂ ਹੈਗਾ ਵੀ ਮਤਲਬ ਕਿ ਫੋਲਡ ਥੋੜ੍ਹਾ ਜਿਹਾ ਕੱਢਿਆ ਅਤੇ ਉਸ 'ਤੇ ਸਿਲਾਈ ਲਾਤੀ, ਨਹੀਂ, ਕੈਂਚੀ ਦੀ ਨੋਕ ਨਾਲ ਚੰਗੀ ਤਰ੍ਹਾਂ ਉਹਨੂੰ ਕੱਢ ਲਓ, ਠੀਕ ਹੈ ਜੀ। ਕੱਢਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ? ਆ ਦੇਖੋ, ਹੁਣ ਐਨ ਨਿਕਲ ਗਿਆ ਨਾ। ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਆਪਾਂ ਨੇ ਸੂਈ ਨਾਲ ਕੱਢ ਲੈਣਾ। ਆ ਦੇਖੋ, ਕਿੱਡਾ ਸੋਹਣਾ ਆਇਆ ਹੈ ਨਾ, ਕਿੱਡਾ ਸੋਹਣਾ ਬਣ ਗਿਆ। ਸਾਨੂੰ ਵੀ ਖੁਸ਼ੀ ਹੁੰਦੀ ਹੈ ਚੀਜ਼ ਬਣਾ ਕੇ ਤੁਹਾਨੂੰ ਦਿਖਾਈਏ, ਹੈ ਨਾ। ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਆ ਦੇਖੋ, ਠੀਕ ਹੈ ਜੀ, ਇਹ ਇੱਧਰਲੇ ਪਾਸੇ ਆ ਗਿਆ। ਹੁਣ ਆਪਾਂ ਇਸ ਦੇ ਨਾਲ ਨਾਲ ਲਾਵਾਂਗੇ ਜੀ ਲੈਸ। ਪਹਿਲਾਂ ਥੋੜ੍ਹੀ ਜਿਹੀ ਕਮੀ ਰਹਿ ਗਈ, ਇਸ ਨੂੰ ਪੂਰਾ ਕਰ ਲਈਏ। ਚੰਗੀ ਤਰ੍ਹਾਂ ਆਪਾਂ ਨੋਕ ਕੱਢ ਲਈਏ, ਕਿਉਂਕਿ ਫਿਰ ਇੱਥੇ ਲੈਸ ਲਾਉਣੀ ਆ ਤਾਂ ਲੈਸ ਦੀ ਫਿਰ ਉਹ ਜਿਹੜੀ ਆਪਾਂ ਨੇ ਚੁੰਝ ਵਗੈਰਾ ਰੱਖਣੀ ਆ ਨਾ, ਉਹ ਨਹੀਂ ਚੰਗੀ ਤਰ੍ਹਾਂ ਲੱਗਦੀ ਹੈਗੀ, ਠੀਕ ਹੈ ਜੀ। ਇਸ ਨੂੰ ਕੱਢ ਲਿਆ, ਫਿਰ ਆਪਾਂ ਸੂਈ ਨਾਲ ਕੱਢ ਲਿਆ। ਜਦੋਂ ਆਪਾਂ ਕੋਈ ਕਾਲਰ ਵਗੈਰਾ ਬਣਾਉਂਦੇ ਆ ਫਿਰ ਵੀ ਹੈ ਨਾ, ਚੰਗੀ ਤਰ੍ਹਾਂ ਸੂਈ ਨਾਲ ਕੱਢ ਲਓ। ਅਤੇ ਹੁਣ ਆਪਾਂ ਲਾਵਾਂਗੇ ਇਸ ਦੇ ਵਿੱਚ ਲੈਸ, ਠੀਕ ਹੈ ਜੀ।
ਇਸ ਦੇ ਨਾਲ ਨਾਲ ਹੁਣ ਆਪਾਂ ਲਾਵਾਂਗੇ ਲੈਸ। ਹੁਣ ਤੁਸੀਂ ਦੇਖਿਓ ਤੇ ਲੈਸ ਲੱਗ ਕੇ ਸੂਟ ਕਿੱਡਾ ਸੋਹਣਾ ਆਉਂਦਾ। ਤੇ ਜਿਹੜੇ ਭੈਣ ਭਾਈ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੀ ਵੀਡੀਓ ਨੂੰ ਤੇ ਸਾਡੀ ਮਿਹਨਤ ਨੂੰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਹੈ ਨਾ ਨਹੀਂ ਤਾਂ ਸੂਟ ਬੰਦਾ ਹੈ ਨਾ ਫਟਾਫਟ ਬਣਾ ਦਿੰਦਾ, ਐਵੇਂ ਹੁੰਦਾ ਕਿ ਚਲੋ ਨਾਲ ਨਾਲ ਵੀਡੀਓ ਬਣਾਉਂਦੇ ਹਾਂ, ਕਿਸੇ ਭੈਣ ਦੇ ਕੰਮ ਆਊਗੀ। ਕੁੜੀਆਂ ਨੂੰ ਇਹ ਗੁਣ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਜਿਹੜੀਆਂ ਕੁੜੀਆਂ ਸਿਲਾਈ ਕਰਦੀਆਂ ਨੇ ਨਾ, ਉਹਨਾਂ ਨੂੰ ਕਿਸੇ ਦੇ ਹੱਥਾਂ ਵੱਲ ਝਾਕਣ ਦੀ ਲੋੜ ਨਹੀਂ ਪੈਂਦੀ ਹੈਗੀ, ਠੀਕ ਹੈ। ਆਹ ਦੇਖੋ ਜੀ, ਇੱਦਾਂ ਫਿਰ ਨਾਲ ਨਾਲ ਸਿਲਾਈ ਲਾ ਦੇਣੀ ਹੈ, ਐਨ ਲੈਸ ਦੇ ਰੱਖ ਕੇ ਵੀ ਜਿਹੜੀ ਲੈਸ ਐਨ ਸੋਹਣੀ ਸੋਹਣੀ ਆਵੇ ਬਾਹਰ। ਇੱਦਾਂ ਲਾ ਕੇ ਸਿਲਾਈ ਫਿਰ ਤੁਸੀਂ ਦੇਖਿਓ ਜਦੋਂ ਲੈਸ ਲੱਗੀ ਤਾਂ ਕਿੱਡਾ ਸੋਹਣਾ ਗਲਾ ਬਣੂਗਾ। ਇਹ ਗਲਾ ਅੱਜ ਕੱਲ੍ਹ ਬਹੁਤ ਟਰੈਂਡ ਵਿੱਚ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਪੂਰੀ ਲੈਸ ਦਿਖਾਵਾਂਗੇ। ਮੇਰਾ ਨਾ ਇੱਕ ਕੁੜੀਆਂ ਨੂੰ ਮੈਸੇਜ ਆ, ਜਿਹੜੀਆਂ ਮੇਰੀਆਂ ਵੀਡੀਓ ਦੇਖਦੀਆਂ ਨੇ, ਹੈ ਨਾ। ਚਲੋ ਮੈਂ ਨਹੀਂ ਕਹਿੰਦੀ ਸਾਡੇ ਨਾਲ ਜ਼ਿਆਦਾ ਲੋਕ ਜੁੜੇ ਹੋਏ ਨੇ, ਸਾਡੇ ਨਾਲ ਤਾਂ ਹਜੇ ਬਹੁਤ ਘੱਟ ਲੋਕ ਜੁੜੇ ਨੇ, ਕਿਉਂਕਿ ਅਸੀਂ ਹੁਣੇ ਵੀਡੀਓ ਬਣਾਉਣ ਲੱਗੇ ਹਾਂ, ਹੈ ਨਾ। ਅਤੇ ਵੀਡੀਓ ਬਣਾਉਣ ਲੱਗੇ ਹਾਂ, ਤਾਂ ਕਰਕੇ ਮੇਰਾ ਤਾਂ ਇੱਕੋ ਹੀ ਕਹਿਣਾ ਕੁੜੀਆਂ ਨੂੰ ਕਿ ਆਪਦੇ ਹੱਥ ਦਾ ਹੁਨਰ ਜ਼ਰੂਰ ਸਿੱਖੋ, ਚਾਹੇ ਕੋਈ ਸਿੱਖੋ, ਨਾ ਤਾਂ ਘਰ ਵਾਲੇ ਦੇ ਅਤੇ ਨਾ ਸੱਸ ਸਹੁਰੇ ਦੇ ਅਤੇ ਨਾ ਮਾਂ ਬਾਪ ਦੇ, ਕਿਸੇ ਦੇ ਹੱਥਾਂ ਵੱਲ ਝਾਕਣ ਦੀ ਲੋੜ ਨਹੀਂ। ਸਭ ਤੋਂ ਵੱਡਾ ਵਰਕ ਫਰੋਮ ਇਹੀ ਹੈ, ਠੀਕ ਹੈ ਜੀ। ਸਭ ਤੋਂ ਵੱਡਾ ਵਰਕ ਫਰੋਮ ਇਹੀ ਹੈ ਜੋ ਕਿ ਆਪਾਂ ਡੇਲੀ ਦਾ ਪੈਸਾ ਕਮਾ ਸਕੀਏ, ਚਾਹੇ ਆਪਣੀ ਘਰੇ ਬੈਠਿਆਂ ਦੀ 200 ਰੁਪਈਆ ਦਿਹਾੜੀ ਬਣਦੀ ਹੈ ਨਾ, ਪਰ ਬਣਦੀ ਜ਼ਰੂਰ ਹੈ, ਠੀਕ ਹੈ ਜੀ। ਕਮਾਈ ਵਿੱਚ ਬਹੁਤ ਬਰਕਤਾਂ ਨੇ, ਨਾਲੇ ਆਪਣਾ ਜੋ ਵੀ ਤੁਸੀਂ ਹੁਨਰ ਤੁਹਾਨੂੰ ਆਉਂਦਾ ਤੁਸੀਂ ਉਹ ਦਿਖਾਓ, ਠੀਕ ਹੈ ਜੀ। ਫਿਰ ਇੱਦਾਂ ਐਨ ਗੋਲ ਗੋਲ ਘੁਮਾ ਦੇਣਾ, ਕੱਪੜੇ ਨੂੰ ਖਿੱਚੀ ਜਾਣਾ ਨਾਲ ਨਾਲ, ਹੈ ਨਾ, ਕੱਪੜੇ ਨੂੰ ਮਤਲਬ ਸੈਟਿੰਗ ਕਰੀ ਜਾਣੀ ਹੈ ਨਾਲ ਨਾਲ, ਵੀ ਜਿਹੜਾ ਮਤਲਬ ਕਿ ਨੀਚੇ ਵਲ ਨਾ ਆਵੇ ਕੋਈ। ਅਤੇ ਆਪਾਂ ਕੋਟਨ ਦੇ ਸੂਟਾਂ ਨੂੰ ਜਿੱਦਾਂ ਮਰਜ਼ੀ ਡਿਜ਼ਾਇਨ ਕਰ ਲਓ ਤੁਸੀਂ। ਆਪਾਂ ਇਹਦੇ ਘੇਰੇ 'ਤੇ ਵੀ ਡਿਜ਼ਾਇਨ ਬਣਾਵਾਂਗੇ ਪਿੰਟੈਕਸ ਪਾ ਕੇ। ਜਦੋਂ ਸੂਟ ਪੂਰਾ ਤਿਆਰ ਹੋ ਗਿਆ ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਾਡਾ ਸੂਟ ਹੈ ਨਾ ਕਿਵੇਂ ਬਣ ਕੇ ਤਿਆਰ ਹੋਇਆ। ਅਤੇ ਸਿਰਫ ਅਸੀਂ ਕੋਈ ਘੇਰੇ 'ਤੇ ਲੈਸ ਵਗੈਰਾ ਨਹੀਂ ਲਾਈ, ਸਿੰਪਲ ਲੁੱਕ ਰੱਖੀ ਹੈ, ਗਲਾ ਅਤੇ ਘੇਰਾ, ਠੀਕ ਹੈ ਜੀ। ਫਰੰਟ ਘੇਰਾ, ਬੈਕ ਘੇਰਾ ਅਸੀਂ ਸਿੰਪਲ ਰੱਖਿਆ, ਬਾਜੂ ਵਿੱਚ ਡਬਲ ਲੈਸ ਲਗਾਈ ਹੈ, ਜੁਆਇੰਟ ਲੈਸ ਅਤੇ ਸਿੰਪਲ ਲੈਸ ਲਾਈ ਹੈ। ਅਤੇ ਨਾਲੇ ਤਾਂ ਇਸ ਨੂੰ ਅਸੀਂ ਫੈਂਸੀ ਬਣਾਇਆ, ਨਾਲੇ ਸਿੰਪਲ ਦਾ ਸਿੰਪਲ ਰੱਖਿਆ, ਠੀਕ ਹੈ ਜੀ। ਇਸ ਨੂੰ ਨਾ ਜਿਹੜੀ ਕੋਨਾ ਹੁੰਦਾ ਹੈ, ਇਹਦੇ ਵਿੱਚੋਂ ਵਧੀਆ ਚੰਗੀ ਤਰ੍ਹਾਂ ਲੈਸ ਕੱਢਿਆ ਕਰੋ, ਚਾਹੇ ਸੂਈ ਚੱਕ ਕੇ ਕੱਢਿਆ ਕਰੋ, ਠੀਕ ਹੈ ਜੀ। ਕਿਉਂਕਿ ਫਿਰ ਬਹੁਤ ਸੋਹਣੀ ਜਿਵੇਂ ਜਿਵੇਂ ਮਤਲਬ ਕਿ ਗਲੇ ਦੀ ਆਪਾਂ ਕਟਾਈ ਕਰੀਏ, ਜੇ ਉਵੇਂ ਉਵੇਂ ਲੈਸ ਆਊਗੀ ਨਾ, ਤਾਂ ਬਹੁਤ ਸੋਹਣਾ ਬਣ ਕੇ ਆਉਂਦਾ ਗਲਾ ਅਤੇ ਦੇਖਣ ਵਾਲਾ ਵੀ ਖੁਸ਼ ਹੁੰਦਾ ਵੀ ਹਾਂ ਕੋਈ ਚੀਜ਼ ਬਣਾਈ ਹੈਗੀ ਆ, ਠੀਕ ਹੈ ਜੀ।
ਸਲਾਈ ਕਰਨਾ ਜ਼ਰੂਰ ਸਿੱਖੋ ਤੇ ਸਾਡੇ ਚੈਨਲ ਨੂੰ ਕਰੋ ਜੀ ਲਾਈਕ, ਕਮੈਂਟ, ਸ਼ੇਅਰ ਤੇ ਨਾਲੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਫੋਨ 'ਤੇ ਵੀਡੀਓ ਬਣਾਉਂਦੇ ਆ, ਕੋਈ ਸਾਡੇ ਕੋਲ ਵੱਡਾ ਕੈਮਰਾ ਨਹੀਂ, ਕੁਛ ਵੀ ਨਹੀਂ ਹੈਗਾ, ਠੀਕ ਹੈ ਜੀ। ਜਦੋਂ ਬੱਚੇ ਸਕੂਲ ਚਲੇ ਜਾਂਦੇ ਨੇ, ਉਸ ਤੋਂ ਬਾਅਦ ਆਪਾਂ ਵੀਡੀਓ ਬਣਾਉਂਦੇ ਆ। ਤੇ ਆਹ ਹੁਣ ਤੁਸੀਂ ਦੇਖੋ, ਦੇਖੋ ਕਿੱਡਾ ਸੋਹਣਾ ਗਲਾ ਆਇਆ ਨਾ। ਮੇਰਾ ਜਿਹੜਾ ਪਲਾਈ ਹੈ ਨਾ ਮਸ਼ੀਨ ਦੀ, ਉਹ ਵਾਈਟ ਆ, ਤਾਂ ਕਰਕੇ ਤੁਹਾਨੂੰ ਦਿਸ ਨਹੀਂ ਰਹੀ। ਆਹ ਦੇਖੋ, ਹੈ ਨਾ, ਕਿੱਡੀ ਸੋਹਣੀ ਆਈ ਹੈ ਜੀ ਬਣ ਕੇ। ਤੁਸੀਂ ਵੀ ਇੱਦਾਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਧੰਨਵਾਦ। ਆਹ ਦੇਖੋ, ਹੈ ਨਾ, ਕਿੰਨਾ ਸੋਹਣਾ ਬਣ ਕੇ ਆਇਆ। ਇਹਦੇ ਵਿੱਚ ਆਪਾਂ ਲਾਵਾਂਗੇ ਕੱਪੜਾ ਤੇ।